ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਾਰ ਸੌ ਚੁਰਾਸੀਵੇਂ ਜੋਤੀ ਜੋਤ ਦਿਵਸ ਨੂੰ ਸਮਰਪਿਤ ਅਤੇ ਸੰਤ ਬਾਬਾ ਹੀਰਾ ਦਾਸ ਮਹਾਰਾਜ ਜੀ ਦੀ ਸਾਲਾਨਾ ਬਰਸੀ ਮੌਕੇ ਤਪਸਥਾਨ ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਜੀ ਨਾਂਗਿਆ ਦਾ ਡੇਰਾ ਸੱਚਖੰਡ ਡਾਂਡੀਆ ਵਿਖੇ ਡੇਰੇ ਦੇ ਮੁੱਖ ਸੰਚਾਲਕ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਖਜ਼ਾਨਚੀ ਸੰਤ ਬਾਬਾ ਜਸਵਿੰਦਰ ਸਿੰਘ ਜੀ ਦੀ ਯੋਗ ਅਗਵਾਈ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੁਰਮਤਿ ਸਮਾਗਮ ਕਰਵਾਇਆ ਗਿਆ। ਡੇਰੇ ਵਿਖੇ ਸ਼ਰਧਾਲੂਆਂ ਵੱਲੋਂ ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਸੰਤਾਂ, ਮਹਾਂਪੁਰਸ਼ਾਂ ਤੇ ਮਿਸ਼ਨਰੀ ਗਾਇਕਾਂ ਨੇ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੋੜਿਆ।
ਦਾਸ ਜੀ, ਡੇਰਾ ਸੰਤ ਬਾਬਾ ਕਿਸ਼ਨ ਦਾਸ ਜੀ, ਸੰਤ ਬਾਬਾ ਖੁਸ਼ੀ ਰਾਮ ਜੀ, ਸੰਤ ਬਾਬਾ ਦਇਆਨੰਦ ਜੀ, ਸੰਤ ਬਾਬਾ ਬਖਸ਼ੀ ਰਾਮ ਜੀ, ਸੰਤ ਬਾਬਾ ਸਰਨ ਦਾਸ ਜੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਉਹਨਾਂ ਦਾ ਵੀ ਧੰਨਵਾਦ। ਸਾਈਂ ਕਮਲ ਕਾਦਰੀ ਜੀ ਭੂਤਾਂ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਡੇਰੇ ਵਿਖੇ ਪਹੁੰਚਣ ਤੇ ਹਾਰਦਿਕ ਧੰਨਵਾਦ। ਆ ਹੁਣ ਸਟੇਜ ਸਕੱਤਰ ਦੀ ਸੇਵਾ ਨਿਭਾ ਰਹੇ ਨੇ ਸਾਡੇ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾ ਸੋਸਾਇਟੀ ਜੇਠ ਪੰਜਾਬ ਦੇ ਪ੍ਰਧਾਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਕੁਲਵੰਤ ਰਾਮ ਜੀ ਮਹਾਰਾਜ ਡੇਰਾ ਭਰੂ ਮਜਾਰੇ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਪਹੁੰਚਣ ਤੇ ਹਾਰਦਿਕ ਧੰਨਵਾਦ। ਆ ਹੁਣ ਸਾਡੇ ਸਟੇਜ ਸਕੱਤਰ ਅਗਲਾ ਸਮਾਂ ਜਿਹੜਾ ਹੈ ਆਪ ਜੀ ਨੂੰ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਹੀਰਾ ਦਾਸ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਹੜੀਆਂ ਸੰਗਤਾਂ ਇੱਧਰ ਉੱਧਰ ਮੇਲੇ ਦੇ ਰੂਪ ਵਿੱਚ ਘੁੰਮ ਰਹੀਆਂ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਪੰਡਾਲ ਵਿੱਚ ਸੱਜ ਬੈਠੋ, ਕਿਉਂਕਿ ਸਮਾਂ ਭਾਗਾਂ ਨਾਲ ਮਿਲਿਆ, ਆਪਾਂ ਅਜਾਈ ਨਾ ਗਵਾ ਲਈਏ। ਅੱਜ ਸਾਹਿਬੇ ਕਮਾਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸਾਡੇ ਇਸ ਡੇਰੇ ਦੇ ਸੰਚਾਲਕ ਸੰਤ ਬਾਬਾ ਜਸਵਿੰਦਰ ਸਿੰਘ ਜੀ, ਡੇਰਾ ਸੱਚਖੰਡ ਡਾਂਡੀਆਂ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਟਰਸਟ ਦੇ ਜੋ ਖਜ਼ਾਨਚੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਧੰਨ ਧੰਨ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਿੱਖੀ ਦਾ ਨੀਂਹ ਪੱਥਰ ਰੱਖਿਆ, ਉਹਨਾਂ ਦਾ ਅੱਜ ਜੋਤੀ ਜੋਤ ਸਮਾਗਮ ਇਸ ਡੇਰੇ ਵਿੱਚ ਮਨਾਇਆ ਜਾ ਰਿਹਾ ਹੈ।
ਰੱਬ ਦੇ ਪਿਆਰੇ ਬਹਿ ਜਾਣ, ਨਾਮ ਦੀ ਖੁਮਾਰੀ ਵੰਡ ਜਾਣ, ਧਰਤੀ ਉਹ ਵੀ ਸੁਹਾਵੀ ਹੋ ਜਾਂਦੀ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਪਿਆਰਿਓ, ਓਏ ਮਾੜਾ ਬੋਲਣਾ ਸੰਤਾਂ ਨੂੰ ਕਦੇ ਬੋਲੀਏ, ਮਾੜਾ ਬੋਲ ਕਦੇ ਨਾ ਬੋਲਿਆ ਕਰੋ। ਸੰਤ ਜਿਹੜੇ ਨੇ ਰੱਬ ਵਰਗੇ ਹੁੰਦੇ ਨੇ, ਲੇਖਾ ਦੇਣਾ ਔਖਾ ਹੋ ਜਾਏਗਾ ਜੇ ਇਸ ਜਨਮ ਦੇ ਵਿੱਚ ਸੰਤਾਂ ਨੂੰ ਮਾੜਾ ਬੋਲਿਆ। ਜੇ ਬੋਲਣਾ ਤੇ ਮੇਰੇ ਵਰਗਿਆਂ ਨੂੰ ਬੋਲੋ ਜਿਹੜੇ ਆਪ ਸੰਤ ਬਣੇ ਹੋਏ ਨੇ। ਇੱਕ ਸੰਤ ਬਣਨਾ ਹੁੰਦਾ, ਇੱਕ ਸੰਤ ਹੋ ਜਾਣਾ ਹੁੰਦਾ। ਇਹ ਦੋਨਾਂ 'ਚ ਬੜਾ ਫਰਕ ਹੈ। ਇੱਕ ਹੁੰਦਾ ਸੰਤ ਬਣਨਾ, ਇੱਕ ਹੁੰਦਾ ਸੰਤ ਹੋ ਜਾਣਾ। ਬਣਨਾ ਕਹਿੰਦੇ ਨੇ ਮੇਰੇ ਵਰਗੇ ਨੂੰ ਵੀ ਕੱਪੜੇ ਪਾ ਲਏ ਚਿੱਟੇ, ਸੰਤ ਬਣ ਗਿਆ। ਤੇ ਸੰਤ ਹੋ ਜਾਣਾ ਪਤਾ ਕਿਹਨੂੰ ਕਹਿੰਦੇ ਨੇ? ਹੋ ਜਾਣਾ ਕਹਿੰਦੇ ਨੇ ਜਿਵੇਂ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਹੋ ਗਏ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸ ਕਰਕੇ ਜਿੱਥੇ ਸਾਧੂ ਬਹਿ ਜਾਣ ਉਹ ਧਰਤੀ ਸੁਹਾਵੀ, ਪੂਜਣ ਯੋਗ। ਇਸ ਕਰਕੇ ਆ ਪੜ੍ਹਿਓ ਸਾਰੇ, ਉਹ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਉਹ ਜਿੱਥੇ ਸਾਧੂ ਨਾਮ ਜਪਦੇ। ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ। ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਹਾਂਜੀ, ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ। ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਬਈ ਜਿੱਥੇ ਸਾਧੂ ਨਾਮ ਜਪਦੇ।
ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ। ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ। ਉਹ ਤਾਂ ਧਰਤੀ ਵੀ ਸੁਹਾਵੀ ਹੋ ਜਾਂਦੀ ਏ ਜਿੱਥੇ ਸਾਧੂ ਨਾਮ ਜਪਦੇ।
ਜਿੱਥੇ ਸਾਧੂ ਮਹਾਤਮਾ ਨਾਮ ਜਪਦੇ ਨੇ ਉਹ ਧਰਤੀ ਸੁਹਾਵੀ ਹੋ ਜਾਂਦੀ ਹੈ। ਪਰ ਪਹਿਲਾਂ ਕਮਾਈ ਕਰਦੇ ਨੇ। ਕਿੱਦਾਂ ਕਰਦੇ ਨੇ? ਜਿਵੇਂ ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਨੇ ਕੀਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਤਾਬ 'ਚ ਲਿਖਿਆ ਹੈ, ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਚਾਰ ਭਰਾ ਸਨ, ਇਹ ਸਭ ਤੋਂ ਛੋਟੇ ਸਨ। ਆ ਵੇਖਿਓ, ਕਈ ਲੋਕੀ ਕਹਿੰਦੇ ਬਾਬਿਆਂ ਦੀਆਂ ਬੜਾ ਬੜੀਆਂ ਮੌਜਾਂ ਲੱਗੀਆਂ, ਵਿਹਲੇ ਰਹਿੰਦੇ ਨੇ। ਆ ਵੇਖ ਲਿਓ ਕਿੰਨੀਆਂ ਕੁ ਮੌਜਾਂ ਮਹਾਂਪੁਰਖਾਂ ਨੂੰ ਹੁੰਦੀਆਂ। ਬੜੀ ਕਮਾਈ ਕਰਨੀ ਪੈਂਦੀ ਹੈ ਤਾਂ ਜਾ ਕੇ ਇਦਾਂ ਮੇਲੇ ਲੱਗਦੇ ਆ। ਸੁਣਿਓ ਹੁਣ, ਚਾਰ ਭਰਾ ਸਨ ਪਰਿਵਾਰ ਵਿੱਚ, ਬੜਾ ਸੋਹਣਾ ਪਰਿਵਾਰ ਹੈ। ਬਾਕੀ ਭਰਾਵਾਂ ਦੀ ਸ਼ਾਦੀ ਹੋਈ ਹੈ, ਇਹ ਸਭ ਤੋਂ ਛੋਟੇ ਨੇ ਮਹਾਂਪੁਰਖ। ਤੇ ਕਹਿੰਦੇ ਬਚਪਨ ਤੋਂ ਹੀ ਨਾ ਸੁਭਾਅ ਬੜਾ ਚੰਗਾ ਸੀ। ਕੋਈ ਸਾਧੂ ਆ ਜਾਣਾ, ਉਹਦੇ ਨਾਲ ਚਲੇ ਜਾਣਾ, ਸਾਧੂਆਂ ਦੀ ਸੇਵਾ ਕਰਨੀ, ਬਹਿ ਕੇ ਬਚਨ ਬਿਲਾਸ ਕਰਨੇ। ਇਹ ਬਚਪਨ ਤੋਂ ਹੀ ਸੰਤ ਬਾਬਾ ਹੀਰਾ ਦਾਸ ਮਹਾਰਾਜ ਦਾ ਸੁਭਾਅ ਸੀ ਕਹਿੰਦੇ, ਤੇ ਸਭ ਤੋਂ ਛੋਟੇ ਸਨ। ਤੇ ਸਾਧ ਸੰਗਤ ਲਗਨ ਲੱਗ ਗਈ ਹੌਲੀ ਹੌਲੀ। ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਰੰਗ ਲੱਗਦਾ ਜ਼ਰੂਰ ਹੈ, ਪਰ ਲੱਗਦਾ ਹੌਲੀ ਹੌਲੀ ਹੈ। ਪ੍ਰੀਤ ਪੈਂਦੀ ਜ਼ਰੂਰ ਹੈ, ਪਰ ਪੈਂਦੀ ਹੌਲੀ ਹੌਲੀ ਹੈ। ਕਿਹੜੀ? ਗੁਰੂ ਦੀ ਪ੍ਰੀਤ। ਤੇ ਲਗਨ ਕਿਹੜੀ? ਨਾਮ ਦੀ। ਇਹ ਔਖੀ ਲਗਨ ਲੱਗਦੀ ਹੈ ਨਾਮ ਦੀ, ਪ੍ਰੀਤ ਬੜੀ ਔਖੀ ਪੈਂਦੀ ਹੈ ਸੱਚੀ। ਝੂਠੀਆਂ ਪ੍ਰੀਤਾਂ ਤੇ ਦੁਨੀਆ ਪਾਈ ਫਿਰਦੀ ਬਥੇਰੀਆਂ, ਉਹਨਾਂ ਦੀ ਕੋਈ ਘਾਟ ਨਹੀਂ। ਤੇ ਮਾੜੀ ਲਗਨ ਬੜੀ ਛੇਤੀ ਲੱਗਦੀ ਹੈ। ਆ ਨਸ਼ੇ ਵਾਲੇ ਕੋਲ ਚਲੇ ਜਾਓ, ਉਹ ਇੱਕ ਦਿਨ ਮਾੜਾ ਜਿਹਾ ਦੇਣਗੇ, ਲੈ ਚੱਖ ਲੈ, ਦੋ ਚਾਰ ਦਿਨ ਕੋਲੋਂ ਦੇਣਗੇ, ਜਦੋਂ ਫਿਰ ਪੱਕਾ ਹੋ ਗਿਆ ਫਿਰ ਕਹਿੰਦੇ ਹਿੱਸਾ ਪਾ ਲੈ, ਹੁਣ ਹੁਣ ਆਪਾਂ ਲਿਆਵਾਂਗੇ। ਐਦਾਂ ਲਗਨ ਲੱਗਦੀ, ਮਾੜੀ ਲਗਨ ਬੜੀ ਛੇਤੀ ਲੱਗਦੀ ਹੈ, ਪਰ ਜਿਹੜੀ ਚੰਗੀ ਲਗਨ ਹੈ ਨਾ, ਉਹ ਹੌਲੀ ਹੌਲੀ ਲੱਗਦੀ ਹੈ। ਪਰ ਮਹਾਂਪੁਰਖਾਂ ਨੂੰ ਇਹ ਲਗਨ ਲੱਗ ਗਈ ਕਿਹੜੀ? ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦੇ ਹੋ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦੇ ਹੋ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਜਨਮ ਮਨੁੱਖਾਂ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ।
ਜਨਮ ਮਨੁੱਖਾਂ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ।
ਜਨਮ ਮਨੁੱਖਾਂ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦੇ ਹੋ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ।
ਮਨ ਨੀਵਾਂ ਉੱਚੀ ਮਤ ਬਖਸ਼ੋ, ਮਨ ਨੀਵਾਂ ਉੱਚੀ ਮਤ ਬਖਸ਼ੋ, ਦਿਓ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦੇ ਹੋ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮਾ। ਰਾਮ ਜਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਰਾਮ ਜਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਜੁਗ ਜੁਗ ਅਟਲ ਬਾਣੀ ਕੇ ਬਹੁਤ ਚਬਰ ਤਖਤ ਦੇ ਮਾਲਕ, ਸ਼ਬਦਾਂ ਰੂਪੀ ਅਵਤਾਰ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚਰਨਾਂ ਵਿੱਚ ਸਰਬ ਸੰਗਤ ਆਨੰਦ ਮਾਣ ਰਹੀ ਹੈ। ਸਾਧ ਸੰਗਤ ਜੀਓ, ਦਾਸ ਨੂੰ ਵੀ ਲਗਭਗ ਘੰਟੇ ਤੋਂ ਉੱਪਰ ਹੋ ਗਿਆ ਹੈ। ਮੈਂ ਤਾਂ ਪਹਿਲਾਂ ਆਉਣਾ ਸੀ, ਪਰ ਜੋ ਕਿ ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ, ਜਿੱਥੇ ਕਿ ਸੰਤ ਬਾਬਾ ਮੋਹਨ ਜੀ ਸੇਵਾ ਲਈ ਅਮਰੀਕਾ ਵਿੱਚ ਭੇਜੇ ਹੈ, ਉਹਨਾਂ ਦਾ ਪਿਛਲੇ ਸਾਲ ਮਹਾਰਾਜਾ ਪੈਲਸ ਕੜਮਾਈ ਦਾ ਦਿਨ ਸੀ, ਜਿੱਥੇ ਸਾਡੇ ਮਹਾਰਾਜ ਜੀ ਡੇਰਾ ਸੱਚਖੰਡ ਗੋਬਿੰਦਪੁਰਾ ਗੱਦੀ ਤੇ ਬਿਰਾਜਮਾਨ ਸਾਡੇ ਪ੍ਰਧਾਨ ਸਾਹਿਬ ਜੋ ਕਿ ਦੇਸ ਰਾਜ ਮਹਾਰਾਜ ਜੀ ਵੀ ਪਹੁੰਚੇ, ਬਾਬਾ ਜੀ ਡੇਰਾ ਸੱਚਖੰਡ ਡਾਂਡੀਆਂ, ਸਾਡੇ ਖਜ਼ਾਨਚੀ ਸਾਹਿਬ ਜਸਵਿੰਦਰ ਸਿੰਘ ਜੀ ਪਹੁੰਚੇ, ਹੋਰ ਪੰਜ ਸੱਤ ਸਾਧੂ ਪਹੁੰਚੇ, ਬੜਾ ਆਨੰਦ ਆਉਂਦਾ ਹੈ। ਅਸ਼ੀਰਵਾਦ ਦੇਣ ਵਾਸਤੇ ਗਏ ਸੀ। ਉਦੋਂ ਕੜਮਾਈ ਦਾ ਸੀ, ਹੁਣ ਅਠਾਰਾਂ ਤਰੀਕ ਨੂੰ ਉਹਨਾਂ ਦਾ ਵਿਆਹ ਹੈ, ਸੋਲਾਂ ਤਰੀਕ ਨੂੰ ਬੇਟਾ ਆ ਰਿਹਾ ਸੰਤ ਬਾਬਾ ਮੋਹਨਪਾਲ ਜੀ, ਜਿਨ੍ਹਾਂ ਨੇ ਪੰਦਰਾਂ ਸਾਲ ਤੋਂ ਦਿਨ ਰਾਤ ਡੇਰੇ ਲਈ ਕੁਰਬਾਨੀ ਕੀਤੀ ਹੈ। ਤੇ ਉਹਨਾਂ ਨੇ ਇੱਕ ਸੰਗਤਾਂ ਵਾਸਤੇ ਬੜਾ ਤਕੜਾ ਨੌ ਦਸ ਕਮਰਿਆਂ ਦਾ ਮਹਿਲ ਬਣਾਇਆ ਹੈ, ਜਿੱਥੇ ਕੋਈ ਵੀ ਜਾ ਕੇ ਵਿਦੇਸ਼ੀ ਸੰਗਤ ਇੱਧਰ ਦੀ ਰਹਿ ਸਕਦੀ ਹੈ। ਉਹਦਾ ਉਦਘਾਟਨ ਉੱਨੀ ਤਰੀਕ ਨੂੰ ਰੱਖਿਆ, ਅਠਾਰਾਂ ਦਾ ਵਿਆਹ। ਤੇ ਉੱਥੇ ਵੀ ਮੈਂ ਬੇਨਤੀ ਇਹਨਾਂ ਸੰਤਾਂ ਨੂੰ ਕਰਨੀ ਹੈ, ਦਸਾਂ ਪੰਦਰਾਂ ਨੂੰ। ਉਹਨੇ ਕਿਹਾ ਡੈਡੀ ਜੀ ਉਹਨਾਂ ਬਾਬਾ ਜੀ ਉਹਨਾਂ ਨੂੰ ਜ਼ਰੂਰ ਬੁਲਾਉਣਾ, ਚਰਨ ਪਾ ਕੇ ਜਾਣ, ਕਿਉਂਕਿ ਜਿੱਥੇ ਰੱਬ ਦੀ ਗੱਲ ਹੋਵੇ। ਕੱਲ ਮੈਂ ਪ੍ਰੋਗਰਾਮ ਤੇ ਕਿਤੇ ਗਿਆ, ਪਰ ਸੁਣਿਆ ਪ੍ਰੋਗਰਾਮ ਜ਼ਰੂਰ, ਪਰ ਉੱਥੇ ਬੜਾ ਕੁਝ ਸੁਣਨੇ ਨੂੰ ਮਿਲਿਆ। ਪਰ ਮੈਂ ਕਹਾਂਗਾ ਅੱਜ ਕਿੱਡੀ ਵੱਡੀ ਗੱਲ ਚੱਲ ਰਹੀ ਹੈ, ਮੈਂ ਬੜਾ ਖੁਸ਼ ਹੋਇਆ, ਆਨੰਦ ਹੋਇਆ। ਸੈਕਟਰੀ ਸਾਹਿਬ ਦੀ ਆਵਾਜ਼ ਕਿੰਨੀ ਬੁਲੰਦ ਹੈ, ਪਤਾ ਲੱਗਦਾ ਦੂਸਰੇ ਬੰਦੇ ਨੂੰ। ਮੈਂ ਰਾਹ ਤੁਰਿਆ ਤੁਰਿਆ ਆਉਂਦਾ, ਸੰਤ ਬਾਬਾ ਦੇਸਰਾਜ ਜੀ, ਅਸੀਂ ਗੱਡੀਆਂ ਖੜੀਆਂ ਕਰਕੇ ਆਏ ਤੇ ਸੈਕਟਰੀ ਸਾਹਿਬ ਗੱਲ ਕਰ ਰਿਹਾ ਸੀ ਇਸ ਡੇਰੇ ਬਾਰੇ ਜਾਂ ਕੋਈ ਹੋਰ ਡੇਰੇ ਦੀ, ਜਿੱਥੇ ਵਿਰੋਧਤਾ ਨਹੀਂ ਕਰਦਾ ਕੋਈ, ਨਿੰਦਿਆ ਨਹੀਂ ਇੱਕ ਦੂਜੇ ਦੀ ਕਰਦਾ, ਉਹਦੀ ਚੜ੍ਹਾਈ ਨਹੀਂ ਹੁੰਦੀ। ਇਹ ਹੋਣੀ ਚਾਹੀਦੀ ਹੈ, ਕਿਉਂਕਿ ਮੂਰਖ ਲੋਕ, ਮਨਮੁਖ ਲੋਕ ਸਾਧੂਆਂ ਦੀ ਨਿੰਦਿਆ ਕਰਦੇ ਆਏ ਹੈ। ਗੁਰਮੁਖ ਨਹੀਂ ਕੋਈ ਵੀ ਕਰਦਾ ਹੈ। ਗੁਰਮੁਖ ਤਾਂ ਜੁੜਿਆ ਹੁੰਦਾ ਗੁਰੂ ਨਾਲ, ਸ਼ਬਦ ਨਾਲ। ਮੈਨੂੰ ਬੜਾ ਆਨੰਦ ਆਇਆ, ਮੈਂ ਕਿਹਾ ਗੱਲ ਸੱਚੀ ਹੈ। ਜਿਹੜਾ ਕੋਈ ਕਿਸੇ ਦੀ ਭੰਡੀ ਨਹੀਂ ਕਰਦਾ ਉਹਨੂੰ ਕੀ ਪਤਾ ਲੱਗਦਾ ਬਈ ਜਿਹੜੀ ਵੈਰ ਦੀ ਗੱਲ ਹੈ, ਚਾਹੇ ਅਸੀਂ ਸੰਤ ਹਾਂ ਤੇ ਚਾਹੇ ਸਧਾਰਨ ਹਾਂ, ਜੇ ਸਾਡੇ ਮਨ ਵਿੱਚੋਂ ਦਵੈਤ ਭਾਵਨਾ ਨਹੀਂ ਜਾਂਦੀ, ਸਾਡੇ ਵੀ ਸੰਤਪੁਣੇ ਦੀ ਹਲੇ ਕਮੀ ਹੈ। ਅਸੀਂ ਲੋਕਾਂ ਨੂੰ ਉਪਦੇਸ਼ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਇਹ ਜਥਾ ਲਗਾਇਆ ਸੀ, ਮੈਂ ਸੁਣਿਆ ਉਹਨੂੰ, ਤੁਸੀਂ ਵੀ ਸੁਣਿਆ। ਆਹ ਹੀ ਮੈਂ ਚਾਹੁੰਦਾ ਹਮੇਸ਼ਾ ਹੀ ਕਿਸੇ ਵੀ ਦਰਬਾਰ ਤੇ ਜਾਈਏ, ਉਸ ਗੁਰੂ ਦਰਬਾਰ ਤੇ ਮੱਥਾ ਟੇਕਣ ਜਾਈਦਾ, ਉਸ ਦਰਬਾਰ ਦੀ ਸ਼ੋਭਾ ਕਰਨੀ ਚਾਹੀਦੀ ਹੈ, ਵਡਿਆਈ ਕਰਨੀ ਚਾਹੀਦੀ ਹੈ। ਜੇ ਗੱਲਾਂ ਕਰਨੀਆਂ ਵੈਰ ਵਿਰੋਧੀਆਂ ਤਾਂ ਆਪਣੇ ਘਰ ਬੈਠ ਕੇ ਕਰ ਲਓ, ਕਿਤੇ ਵੱਖਰੇ ਮੀਟਿੰਗ ਰੱਖ ਲਓ। ਮੈਂ ਸੁਣਿਆ ਆ ਭੱਟੀ ਸਾਹਿਬ ਬੋਲਦੇ ਸੀ, ਕਿਤਨਾ ਹੀਰਾ ਦਾਸ ਮਹਾਰਾਜ ਦੀ ਵਡਿਆਈ ਕੀਤੀ ਹੈ, ਉਹਨਾਂ ਦੀ ਮਹਿਮਾ ਲਿਖੀ ਹੈ, ਮਹਿਮਾ ਗਾਇਨ ਕੀਤੀ ਹੈ। ਮੈਨੂੰ ਤਾਂ ਬੜਾ ਆਨੰਦ ਆਇਆ, ਪ੍ਰਸੰਨ ਹੋਇਆ। ਮੈਂ ਸਮਝਦਾ ਵੀ ਮੇਰਾ ਆਉਣਾ ਸਫਲਾ ਹੋਇਆ। ਮਹਾਰਾਜ ਦੀ ਗੱਲ ਕੀਤੀ ਹੈ, ਇਹੋ ਜਿਹੀ ਹੋਣੀ ਚਾਹੀਦੀ ਹੈ। ਆਸੇ ਪਾਸੇ ਦੀਆਂ ਘੋੜੀਆਂ ਜਿੰਨੀਆਂ ਮਰਜ਼ੀ ਗਾਈਏ। ਹਰਮੰਦਰ ਸਾਹਿਬ ਦੀ ਗੱਲ ਹਰ ਰੋਜ਼ ਰਾਮਦਾਸ ਮਹਾਰਾਜ ਦੀ ਗੱਲ ਚੱਲਦੀ ਹੈ, ਤੇ ਕੀ ਅਸੀਂ ਹੀਰਾ ਦਾਸ ਮਹਾਰਾਜ ਦੀ ਗੱਲ ਨਹੀਂ ਕਰ ਸਕਦੇ? ਗੋਬਿੰਦ ਦਾਸ ਮਹਾਰਾਜ ਦੀ ਗੱਲ ਨਹੀਂ ਕਰ ਸਕਦੇ? ਬਾਬਾ ਹੰਸਰਾਜ ਦੀ ਗੱਲ ਨਹੀਂ ਕਰ ਸਕਦੇ? ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰਨੀ ਹੈ। ਮੈਂ ਬੜਾ ਖੁਸ਼ ਹਾਂ ਬਾਬਾ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਉਹਨਾਂ ਜਥੇ ਨੇ ਰਿਕਾਰਡਿੰਗ ਹੋਇਆ ਬਹੁਤ ਵਧੀਆ, ਬਾਬਾ ਜੀਆਂ ਵਡਿਆਈਆਂ ਕੀਤੀਆਂ। ਸਾਡੇ ਖਜ਼ਾਨਚੀ ਸਾਹਿਬ ਸੰਤ ਜਸਵਿੰਦਰ ਸਿੰਘ ਜੀ ਸੱਚਖੰਡ ਡਾਂਡੀਆਂ, ਇਹ ਸਭਾ ਦੇ ਖਜ਼ਾਨਚੀ ਸਾਹਿਬ ਹੈ ਔਰ ਬੜਾ ਸ਼ੇਰ ਹੈ, ਨੌਜਵਾਨ ਹੈ, ਬੜਾ ਸਤਿਕਾਰ ਕਰਦਾ ਹੈ। ਇਹਨਾਂ ਨੇ ਚਾਰ ਚੰਨ ਲਾਏ ਪਏ ਹੈ। ਕਿੰਨੀਆਂ ਰੌਣਕਾਂ ਨੈਟ ਤੇ ਦੇਖੋ, ਪਤਾ ਲੱਗਦਾ ਅੱਜ ਦਾ ਪ੍ਰੋਗਰਾਮ ਕੀ ਹੈ? ਸੋ ਮੈਂ ਇਹਨਾਂ ਗੱਲਾਂ ਖੁਸ਼ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿੰਦੇ ਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੁਆ। ਅੱਜ ਉਹਨਾਂ ਦਾ ਵੀ ਜੋਤੀ ਜੋਤ ਦਿਵਸ ਮਨਾਇਆ ਗਿਆ, ਉਹ ਵਧਾਈ ਦੇ ਪਾਤਰ ਹੈ। ਬਾਬਾ ਜੀ ਤੁਹਾਡੀ ਕਮਾਈ ਦਾ ਸਦਕਾ ਹੈ, ਤੁਹਾਡੀ ਮਿਹਨਤ, ਤੁਸੀਂ ਸਤਿਗੁਰਾਂ ਦੀ ਵਡਿਆਈ ਕਰਦੇ ਆ ਤੇ ਸੰਗਤਾਂ ਦੇ ਕਾਰਜ ਹੁੰਦੇ ਆ। ਅੱਜ ਸੋਲਾਂ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ, ਉਹ ਕਿੰਨੀਆਂ ਭਾਗਾਂ ਵਾਲੀਆਂ। ਇਹਨੂੰ ਹੀ ਦਾਨ ਕਹਿੰਦੇ ਆ। ਕੋਈ ਦਸ ਰੁਪਏ ਦੋਗੇ ਨਾ, ਇਹ ਵਾਧਾ ਦਾ ਦੁਨੀਆ ਸੱਤਰ ਆਖਰ ਸਖੀ ਦਾ ਦਾਨ ਕਬੂਲ, ਇਹ ਵਾਧਾ ਹੀ ਜਾ ਰਿਹਾ, ਇਹ ਘਟਦਾ ਨਹੀਂ ਹੈ। ਨਸ਼ੇ ਜਿੰਨੇ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ, ਪਾਪਾਂ ਦੀਆਂ ਪੌੜੀਆਂ ਚੜ੍ਹਨਾ ਆਹ ਹੀ ਹੈ ਜਿਹੜਾ ਆਪਾਂ ਸਾਧ ਸੰਗਤ ਮਹਾਰਾਜ ਕਹਿੰਦੇ ਨੇ, ਭਈ ਪ੍ਰਾਪਤ ਮਨੁੱਖ ਦੋਹਰੀਆ ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਆਹ ਹੀ ਬਾਰੀ ਆ। ਅਵਰੇ ਕਾ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜਨ ਕੇਵਲ ਨਾਮ। ਨਾਮ ਦੀ ਗੱਲ, ਇਹ ਗੱਲ ਬਾਬਾ ਜੀ ਨੇ ਦੱਸਿਆ ਕਿੰਨੀਆਂ ਸਰੋਤੇ ਬਣਨਾ ਹੈ, ਧਿਆਨ ਧਰਨਾ ਹੈ, ਤਦੇ ਪਤਾ ਲੱਗੂਗਾ ਮਹਾਰਾਜ ਜੀ ਕੀ ਕਹਿੰਦੇ ਆ, ਮਹਾਂਪੁਰਸ਼ ਕੀ ਕਹਿੰਦੇ ਆ। ਨਹੀਂ ਤਾਂ ਘਰ ਜਾ ਕੇ ਕਹਿਣਾ ਪਤਾ ਨਹੀਂ ਕਿਹੜੀ ਗੱਲ ਚੱਲਦੀ ਸੀ, ਜਦੋਂ ਹੋਣਾ ਹੀ ਨਹੀਂ ਇੱਥੇ, ਹਾਜ਼ਰ ਗਏ ਹਾਜ਼ਰ ਗਏ ਹਾਜ਼ਰ ਹਾਜ਼ਰ।
ਕਿ ਸਾਡੇ ਅੰਦਰੋਂ ਜਿਹੜੀ ਬੁਰਿਆਈ ਹੈ ਨਾ, ਅਗਿਆਨਤਾ ਹੈ, ਉਹ ਦੂਰ ਹੋ ਜਾਵੇ। ਕਿਉਂਕਿ ਇਹ ਜਿਹੜਾ ਅਗਿਆਨਤਾ ਹੈ ਇਹ ਦੂਰ ਤਦ ਹੋਵੇਗੀ ਜੇ ਅਸੀਂ ਬੜੇ ਖਿਆਲ ਦੇ ਨਾਲ ਸਰਵਣ ਕਰਾਂਗੇ। ਕੋਈ ਜੇ ਤੁਸੀਂ ਕੁਝ ਹਾਸਲ ਕਰਨਾ ਨਾ, ਤੁਹਾਨੂੰ ਸਰੋਤੇ ਬਣਨੇ ਪੈਣਾ। ਜੇ ਤੁਸੀਂ ਸਰੋਤੇ ਨਹੀਂ ਬਣੋਗੇ ਤਾਂ ਤੁਸੀਂ ਕੁਝ ਹਾਸਲ ਨਹੀਂ ਕਰ ਸਕਦੇ, ਕਿਉਂਕਿ ਇੱਧਰ ਉੱਧਰ ਪਿਆਰੀ ਸਾਸੇ ਘੁੰਮ ਕੇ ਗੱਲਾਂ ਕਰਕੇ ਅਸੀਂ ਸਮਾਂ ਬਤੀਤ ਕਰ ਲਿਆ ਤੇ ਮਹਾਂਪੁਰਸ਼ਾਂ ਦੇ ਵਚਨ ਨਹੀਂ ਸਰਵਣ ਕੀਤੇ, ਸਾਧ ਸੰਗ ਦੇ ਵਿੱਚ ਅਸੀਂ ਬੈਠੇ ਨਹੀਂ, ਗੱਲਾਂ ਕੀਤੀਆਂ ਪੇਰੀਆਂ ਸਾਧ ਸੰਗਤ ਜੀ, ਜਾਂ ਅਸੀਂ ਮੋਬਾਈਲ ਲੈ ਲਏ ਤੇ ਮੋਬਾਈਲਾਂ ਦੇ ਆਪਣਾ ਪਿਆਰੀ ਸਾਧ ਖੇਡੀ ਜਾਂਦੇ ਹਾਂ ਬੈਠੇ ਸਾਧ ਸੰਗਤ ਦੇ ਵਿੱਚ। ਇਹ ਜਿਹੜੀਆਂ ਬੁਰਿਆਈਆਂ ਹਨ ਨਾ, ਇਹ ਦੂਰ ਤਦ ਹੋਣੀਆਂ ਜੇ ਤੁਸੀਂ ਸਰੋਤੇ ਬਣੋਗੇ, ਪਹਿਲਾਂ ਸਰਵਣ ਕਰੋਗੇ। ਬਾਣੀ ਦਾ ਫਰਮਾਨ ਹੈ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜਾ ਮਨ ਤੇ ਤਨ ਕਰਕੇ ਹਾਜ਼ਰੀ ਲਗਾਉਂਦਾ ਨਾ ਸਾਧ ਸੰਗਤ 'ਚ ਬੈਠ ਕੇ, ਉਹਦਾ ਇੱਥੇ ਬੈਠਿਆ ਪੈਰੀ ਸਾਧ ਸੰਗਤ ਜੀ ਸਫਲਾ ਹੋ ਜਾਇਆ ਕਰਦਾ।
ਉਹਨੂੰ ਫਲ ਜ਼ਿਆਦਾ ਮਿਲਦਾ। ਕਿਉਂਕਿ ਜੇ ਅਸੀਂ ਪਿਆਰੀ ਸਾਧ ਸੰਗਤ ਜੀ ਠੀਕ ਹੈ, ਸਰੀਰ ਨੂੰ ਚਲਾਉਣ ਵਾਸਤੇ ਆਹਾਰ ਦੀ ਲੋੜ ਹੈ, ਭੋਜਨ ਦੀ ਲੋੜ ਹੈ, ਲੇਕਿਨ ਜੇ ਅਸੀਂ ਭੋਜਨ ਖਾ ਲਿਆ ਤੇ ਸਾਧ ਸੰਗਤ ਦੇ ਵਿੱਚ ਆ ਕੇ ਬੈਠਣਾ ਚਾਹੀਦਾ, ਕਿਉਂਕਿ ਮਹਾਂਪੁਰਸ਼ਾਂ ਦੇ ਅਸੀਂ ਸਥਾਨ ਵਿਖੇ ਆਏ ਹਾਂ। ਤੇ ਪਿਆਰੀ ਸਾਧ ਸੰਗਤ ਜੀ, ਥੋੜ੍ਹਾ ਬਹੁਤਾ ਪਿਆਰੀ ਸਾਨੂੰ ਖਿਆਲ ਰੱਖਣਾ ਪੈਣਾ, ਜਿਹੜੀਆਂ ਸਾਡੀਆਂ ਆਪਣੀਆਂ ਆਦਤਾਂ, ਆਪਣਾ ਜਿਹੜਾ ਵਿਚਰਨਾ ਪਿਆਰੀ ਸਾਧ ਸੰਗਤ ਜੀ, ਉਹਨੂੰ ਥੋੜ੍ਹੇ ਵਾਸਤੇ ਤਿਆਗਣਾ ਪਵੇਗਾ। ਤੇ ਅਸੀਂ ਕਹਿ ਦਿੰਦੇ ਪਿਆਰੀ ਸਾਧ ਸੰਗਤ ਜੀ, ਅਸੀਂ ਵਰਤ ਰੱਖਦੇ ਹਾਂ, ਇਸ ਦੇਵਤੇ ਦਾ ਵਰਤ ਰੱਖਿਆ, ਇਸ ਦੇਵਤੇ ਦਾ ਵਰਤ ਰੱਖਿਆ, ਰੱਖਦੇ ਨਾ ਘਰਾਂ 'ਚ ਬੀਬੀਆਂ ਰੱਖਦੀਆਂ। ਤੇ ਅੱਜ ਮਹਾਰਾਜ ਸੰਤ ਬਾਬਾ ਹੀਰਾ ਦਾਸ ਮਹਾਰਾਜ ਦੇ ਨਾਂ ਤੇ ਰੱਖ ਲਓ ਤਾਂ ਫੇਰ ਤਾਂ ਕੁਛ ਮਿਲੂਗਾ ਨਾ। ਤੇ ਪਿਆਰੀ ਸਾਧ ਸੰਗਤ ਜੀ, ਸਰੀਰ ਦੇ ਅੰਦਰ ਤੁਹਾਨੂੰ ਕੁਛ ਨਾ ਕੁਛ ਪਰਿਵਰਤਨ ਕਰਨਾ ਪੈਣਾ, ਸਮਾਂ ਜ਼ਿਆਦਾ ਬੈਠਣਾ ਪੈਣਾ, ਸਾਧ ਸੰਗ ਪੇ ਸਰਵਣ ਕਰਨਾ ਪੈਣਾ। ਤਾਂ ਨਹੀਂ ਤਾਂ ਅਸੀਂ ਪਿਆਰੀ ਸਾਧ ਸੰਗਤ ਪੜ੍ਹ ਲਿਖ ਗਏ, ਬੜੀਆਂ ਡਿਗਰੀਆਂ ਕਰ ਲਈਆਂ, ਬੜਾ ਅੱਜ ਯੁੱਗ ਆ ਪੜ੍ਹਾਈ ਦਾ, ਐਜੂਕੇਸ਼ਨ ਦਾ। ਤੇ ਪਿਆਰੀ ਸਾਧ ਸੰਗਤ ਜਿਹੜਾ ਆਤਮਿਕ ਗਿਆਨ ਹੈ ਨਾ, ਉਹਦੇ ਤੋਂ ਅਸੀਂ ਵਾਂਝੇ ਰਹਿ ਗਏ। ਆਤਮ ਗਿਆਨ ਜਿਹੜਾ ਹੈ ਪਿਆਰੀ ਸਾਧ ਸੰਗਤ ਜੀ, ਉਹਨੂੰ ਪ੍ਰਾਪਤ ਕਰਨ ਵਾਸਤੇ ਪਿਆਰੇ ਮਨ ਦੀ ਸ਼ੁੱਧੀ ਜ਼ਰੂਰੀ ਹੈ। ਜੇ ਤੁਹਾਡਾ ਮਨ ਤਨ ਕਰਕੇ ਤੁਸੀਂ ਬੈਠੇ ਆ ਨਾ, ਅਸੀਂ ਸਾਧ ਸੰਗ ਬੈਠੇ ਕਹਿੰਦੇ ਨਹੀਂ ਅਸੀਂ ਨਹੀਂ ਬੈਠੇ ਆ, ਲੇਕਿਨ ਮਨ ਦੇਖੋ ਕਿੱਥੇ ਤੁਹਾਡਾ ਮਨ ਕਿੱਥੇ ਬਾਹਰ ਘੁੰਮ ਰਿਹਾ, ਕਦੀ ਕਿਤੇ ਜਾ ਰਿਹਾ, ਕਦੀ ਕਿਤੇ ਜਾ ਰਿਹਾ। ਮਨ ਤੇ ਤਨ ਦੀ ਹਾਜ਼ਰੀ ਲੱਗੂ ਤੇ ਗੱਲ ਬਣਨੀ ਹੈ। ਅਸੀਂ ਕਹਿੰਦੇ ਮਹਾਰਾਜ ਅਸੀਂ ਸਨਮੁਖ ਬੈਠੇ। ਸਨਮੁਖ ਕਿਹਨੂੰ ਕਹਿੰਦੇ? ਬਿਲਕੁਲ ਜਿਹੜਾ ਮੋਹਰੇ ਹੋ ਜਿਹਦਾ ਉਹਦਾ ਧਿਆਨ ਵਿੱਚ ਲੱਗਾ ਹੋਵੇ, ਉਹਨੂੰ ਕਹਿੰਦੇ ਸਨਮੁਖ। ਅਸੀਂ ਕਹਿੰਦੇ ਮਹਾਰਾਜ ਸਨਮੁਖ ਬੈਠੇ ਹਾਂ ਜੀ ਅਸੀਂ। ਤੇ ਪਿਆਰੀ ਸਾਧ ਸੰਗਤ ਸਨਮੁਖ ਹੁੰਦਾ ਕੀ ਆ? ਮਨ ਨੂੰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜਨਾ, ਉਹਨੂੰ ਕਹਿੰਦੇ ਸਨਮੁਖ। ਤਨ ਕਰਕੇ ਨਹੀਂ, ਮਨ ਕਰਕੇ, ਮਨ ਕਰਕੇ ਬੈਠਣਾ ਸੀ ਪਿਆਰੀ ਸਾਧ ਸੰਗਤ ਜੀ। ਅਸੀਂ ਆਏ ਆ ਘਰਾਂ ਦੇ ਕੰਮ ਛੱਡੇ ਤੇ ਮਹਾਂਪੁਰਸ਼ਾਂ ਦੇ ਸਮਾਗਮ ਦੇ ਵਿੱਚ ਅਸੀਂ ਹਾਜ਼ਰੀ ਲਵਾਉਣ ਵਾਸਤੇ ਆਏ ਵੀ ਸਾਡੇ ਮਹਾਂਪੁਰਸ਼ ਆ। ਤੇ ਮਹਾਂਪੁਰਸ਼ਾਂ ਦੇ ਪ੍ਰਤੀ ਤੁਸੀਂ ਆ ਕੇ ਕੀ ਕੀਤਾ? ਉਹਨਾਂ ਦੇ ਪ੍ਰਤੀ ਕੀ ਉਹਨਾਂ ਦੇ ਡੇਰੇ ਬੈਠ ਕੇ ਤੁਸੀਂ ਸਤਸੰਗ ਦੇ ਵਿੱਚ ਮਨ ਨੂੰ ਜੋੜਿਆ, ਸੇਵਾ ਕੀਤੀ ਹੈ। ਤੇ ਪਿਆਰੀ ਸਾਧ ਸੰਗਤ ਜੀ, ਸੇਵਾ ਤੇ ਸਿਮਰਨ ਜਿਹੜੀਆਂ ਦੋ ਗੱਲਾਂ ਨਾ ਇਨਸਾਨ ਨੂੰ ਤਾਰ ਦਿੰਦੀਆਂ। ਸਿਮਰਨ ਨਹੀਂ ਹੁੰਦਾ, ਸੇਵਾ ਕਰ ਸਕਦੇ ਤੁਸੀਂ ਪਿਆਰੀ ਸਾਧ ਸੰਗਤ। ਤੇ ਇਸ ਕਰਕੇ ਪਿਆਰੀ ਸਾਧ ਅਸੀਂ ਆਉਂਦੇ ਹਾਂ। ਜੇ ਅਸੀਂ ਸਮਾਂ ਬਤੀਤ ਕਰਨਾ ਨਾ, ਤੇ ਤੁਸੀਂ ਜਿੰਨੇ ਮਰਜ਼ੀ ਪਿਆਰੀ ਸਾਧ ਸੰਗਤ ਸੂਝਵਾਨ ਹੋ, ਜੋ ਕੁਝ ਮਰਜ਼ੀ ਹੋ, ਲੇਕਿਨ ਪਿਆਰੀ ਸਾਧ ਸੰਗਤ ਤੁਸੀਂ ਅਗਿਆਨਤਾ ਦੇ ਵਿੱਚ ਪਏ ਹੋਏ ਆ।
ਤੇ ਅਗਿਆਨਤਾ ਜਿਹੜੀ ਹੈ ਪਿਆਰੀ ਸਾਧ ਸੰਗਤ ਜੀ, ਉਹ ਇਨਸਾਨ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੀ। ਇਸ ਕਰਕੇ ਅਸੀਂ ਆਲੇ ਦੁਆਲੇ ਘੁੰਮ ਕੇ ਸਮਾਂ ਬਤੀਤ ਕਰ ਦਿੰਦੇ ਹਾਂ ਪਿਆਰੀ ਸਾਧ ਸੰਗਤ, ਦੁਕਾਨਾਂ ਤੇ ਘੁੰਮ ਲਿਆ, ਉਧਰ ਘੁੰਮ ਲਿਆ ਪਿਆਰੀ ਸਾਧ ਸੰਗਤ, ਰਿਸ਼ਤੇਦਾਰਾਂ ਨੂੰ ਮਿਲ ਲਿਆ, ਤੇ ਫੇਰ ਨਹੀਂ ਗੱਲ ਕਰਨੀ। ਜਾਂ ਤੁਸੀਂ ਵਿਚਾਰ ਹੀ ਨਹੀਂ ਇੱਥੇ ਕਰ ਆ ਕੇ ਕਰਨੀ ਮਨ ਦੇ ਨਾਲ, ਤੇ ਜਿੰਨੇ ਚਿਰ ਵਿਚਾਰ ਨਹੀਂ ਕਰਦੇ ਫੇਰ ਗੱਲ ਨਹੀਂ ਬਣਨੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.